ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਗੌੜੀ ਘਰੇ ਦੀ ਮਹਲਾ ਪੰਜਵਾ ਹਮ ਤਨਵੰਤ ਪਾਗਠ ਸਚ ਨਾਏ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾ ਦੇ ਕਾ ਖੋਲ ਡਠਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਧਾਰ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੂਟ ਨਾ ਆਵੇ ਵਦ ਦੂ ਜਾਈ ਕਹੋ ਨਾਨਕ ਜਿਸਮ ਅਸਤਿਕ ਲੇਖ ਲਿਖਾਏ ਸੋਏ ਤਖਜਾਨੇ ਲਿਹਾਰ ਲਾਏ ਗੌੜੀ ਘਰੇ ਦੀ ਮਹੱਲਾ ਪੰਜਵਾ ਹਮ ਤੁੰਬੰਤ ਪਾਗਠ ਸਚ ਨਾਏ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾ ਦੇ ਕਾ ਖੋਲ ਡਠਾ ਖਜਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਪਰੇ ਪੰਧਾਰੇ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਧੋ ਜਾਈ ਕਹੋ ਨਾਨਕ ਜਿਸਮ ਅਸਤਿਕ ਲੇਖ ਲਿਖਾਈ ਸੋਇਤ ਖਜਾਨੇ ਲਿਹਾਰ ਲਾਈ ਗੌੜੀ ਘਾਰੇ ਦੀ ਮਹੱਲਾ ਪੰਜਵਾ ਹਮ ਤੁੰਬੰਤ ਪਗਠ ਸਚਨਾਈ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਾ ਖਜਾਨਾ ਤਾ ਮੇਰੇ ਮਨ ਭਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇਤ ਖਜਾਨੇ ਲਿਹਾਰ ਲਾਈ ਗੌੜੀ ਘਰੇ ਦੀ ਮਹੱਲਾ ਪੰਜ ਬਾ ਹਮ ਤੁੰਬੰਤ ਪਾਗਠ ਸਚ ਨਾਹਿ ਹਰ ਗੁਣ ਗਾਵ ਹੈ ਸਹਿਜ ਸੁਭਾਈ ਰਹਾਉ ਪਿਉ ਦਾ ਦੇ ਕਾ ਖੋਲ ਡਠਾ ਖਜ਼ਾਨਾ ਤਾਂ ਮੇਰੇ ਮਨ ਫਿਆ ਨਿਧਾਨਾ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇ ਤਖਜਾਨੇ ਲਿਹਾਰ ਲਾਈ ਗੌੜੀ ਘਾਰੇ ਦੀ ਮਹੱਲਾ ਪੰਜ ਬਾ ਹਮ ਤੁੰਬੰਤ ਪਾਗਠ ਸਚਨੈ ਆਰੇ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਾਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇ ਤਖਜਾਨੇ ਲਿਹਾਰ ਲਾਈ ਗੌੜੀ ਗਾਰੇ ਦੀ ਮਹੱਲਾ ਪੰਜਵਾ ਹਮ ਤਨਵੰਤ ਪਾਗਠ ਸਚਨਾਏ ਹਰ ਗੁਣ ਗਾਵ ਹੈ ਸਹਜ ਸੁਭਾਏ ਰਹਾਉ ਪਿਉ ਦਾਦੇ ਕਾ ਖੋਲ ਡਿਠਾ ਖਜਾਨਾ ਤਾ ਮੇਰੇ ਮਨ ਫਿਆ ਨਿਧਾਨਾ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰ ਅਖੂਟ ਅਤੋਲ ਕਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਏ ਤਖਜਾਨੇ ਲਿਹਾਰ ਲਾਈ ਗੌੜੀ ਗਾਰੇ ਦੀ ਮਹੱਲਾ ਪੰਜ ਬਾ ਹਮ ਤੁੰਬੰਤ ਪਾਗਠ ਸਚਨੈ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਾ ਖਜਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਕਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦਦ ਹੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇਤ ਖਜਾਨੇ ਲਿਹਾਰ ਲਾਈ ਗੌੜੀ ਕਰੇ ਦੀ ਮਹੱਲਾ ਪੰਜ ਬਾਹ ਹਮ ਤੁੰਬੰਤ ਪਾਗਠ ਸਚ ਨਾਏ ਹਰ ਗੁਣ ਗਾਵ ਹੈ ਸਹਿਜ ਸੁਭਾਈ ਰਹਾਉ ਪੀਉ ਦਾ ਦੇ ਕਾ ਖੋਲ ਡਠਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨਾ ਤਤਨ ਲਾਲ ਜਕਾ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਏ ਤਖਜਾਨੇ ਲਿਹਾਰ ਲਾਈ ਗੌੜੀ ਘਰੇ ਦੀ ਮਹੱਲਾ ਪੰਜ ਬਾ ਹਮ ਤਨਵੰਤ ਪਾਗਠ ਸਚਨੈ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪਿਉ ਦਾ ਦੇ ਕਾ ਖੋਲ ਡਠਾ ਖਜਾਨਾ ਤਾਂ ਮੇਰੇ ਮਨ ਫਿਆ ਨਿਧਾਨਾ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇ ਤਖਜਾਨੇ ਲਿਹਾਰ ਲਾਈ ਗੌੜੀ ਘਰੇ ਦੀ ਮਹੱਲਾ ਪੰਜ ਬਾ ਹਮ ਤੁੰਬੰਤ ਪਾਗਠ ਸਚਨਾਈ ਹਰ ਗੁਣ ਗਾਵਹਿ ਸਹਜ ਸੁਭਾਈ ਰਹਾਉ ਪੀਉ ਦਾ ਦੇ ਕਾ ਖੋਲ ਡਠਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨਾ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਖੂਟ ਅਤੋਲ ਖਾਵਹਿ ਖਰਚ ਹੈ ਰਲ ਮਿਲ ਪਾਈ ਟੋਟ ਨ ਆਵੇ ਵਰਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇਤ ਖਜਾਨੇ ਲਿਹਾਰ ਲਾਈ ਗੌੜੀ ਗਰੇਦੀ ਮਹੱਲਾ ਪੰਜ ਬਾ ਹਮ ਤੁਨ ਬੰਤ ਪਗਠ ਸਚ ਨਾਏ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾ ਦੇ ਕਾ ਖੋਲ ਡਠਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇਤ ਖਜਾਨੇ ਲਿਹਾਰ ਲਾਈ ਗੌੜੀ ਗਾਰੇ ਦੀ ਮਹੱਲਾ ਪੰਜ ਬਾ ਹਮ ਤੁੰਬੰਤ ਪਗਠ ਸਚਨੈ ਹਰ ਗੁਣ ਗਵ ਹੈ ਸਹਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕ ਕਛੂ ਨਾ ਮੋਲ ਭਰੇ ਪੰਢਾਰ ਅਖੂਟ ਅਤੋਲ ਕਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇਤ ਖਜਾਨੇ ਲਿਹਾਰ ਲਾਈ ਗੌੜੀ ਘਾਰੇ ਦੀ ਮਹੱਲਾ ਪੰਜਵਾ ਹਮ ਤਨਵੰਤ ਪਗਠ ਸਚਨੈ ਹਰ ਗੁਣ ਗਵ ਹੈ ਸਹਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਾ ਖਜਾਨਾ ਤਾਂ ਮੇਰੇ ਮਨ ਭਿਆ ਨਿਧਾਨਾ ਤਨ ਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰ ਅਖੂਟ ਅਤੋਲ ਖਾਵਹਿ ਖਰਚ ਹੈ ਰਲ ਮਿਲ ਪਾਈ ਟੋਟ ਨ ਆਵੇ ਵਦ ਦੋ ਜਾਈ ਕਹੋ ਨਾਨਕ ਜਿਸਮ ਅਸਤਿਕ ਲੇਖ ਲਿਖਾਈ ਸੋਇ ਤ ਖਜਾਨੇ ਲਿਹਾਰ ਲਾਈ ਗੌੜੀ ਗਾਰੇ ਦੀ ਮਹੱਲਾ ਪੰਜ ਬਾ ਹਮ ਤਨਵੰਤ ਪਾਗਠ ਸਚ ਨਾਹਿ ਹਰ ਗੁਣ ਗਵ ਹੈ ਸਹਜ ਸੁਭਾਈ ਰਹਾਉ ਪਿਉ ਦਾ ਦੇ ਕਾ ਖੋਲ ਡਠਾ ਖਜਾਨਾ ਤਾਂ ਮੇਰੇ ਮਨ ਫਿਆ ਨਿਧਾਨਾ ਰਤਨ ਲਾਲ ਜਾ ਕ ਕਛੂ ਨਾ ਮੋਲ ਭਰੇ ਪੰਢਾਰ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਏ ਸੋਇਤ ਖਜਾਨੇ ਲਿਹਾਰ ਲਾਈ ਗੌੜੀ ਘਰੇ ਦੀ ਮਹੱਲਾ ਪੰਜ ਬਾਹ ਹਮ ਤੁਨਵੰਤ ਪਾਗਠ ਸਚਨੈ ਆਰੇ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਧੋ ਜਾਈ ਕਹੋ ਨਾਨਕ ਜਿਸਮ ਅਸਤਿਕ ਲੇਖ ਲਿਖਾਈ ਸੋਏ ਤਖਜਾਨੇ ਲਿਹਾਰ ਲਾਈ ਗੌੜੀ ਗਰੇਦੀ ਮਹਲਾ ਪੰਜਵਾ ਹਮ ਤਨਵੰਤ ਪਗਠ ਸਚਨੈ ਹਰ ਗੁਣ ਗਾਵ ਹੈ ਸਹਿਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕ ਕਛੂ ਨਾ ਮੋਲ ਭਰੇ ਪੰਢਾਰੇ ਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇਤ ਖਜਾਨੇ ਲਿਹਾਰ ਲਾਈ ਗੌੜੀ ਘਾਰੇ ਦੀ ਮਹਾਲਾ ਪੰਜ ਬਾ ਹਮ ਤੁੰਬੰਤ ਪਾਗਠ ਸਚਨੈ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਾ ਖਜਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਕਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇਤ ਖਜਾਨੇ ਲਿਹਾਰ ਲਾਈ ਗੌੜੀ ਘਾਰੇ ਦੀ ਮਹੱਲਾ ਪੰਜ ਬਾ ਹਮ ਤੁੰਬੰਤ ਪਾਗਠ ਸਚਨੈ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾ ਦੇ ਕਾ ਖੋਲ ਡਠਾ ਖਜਾਨਾ ਤਾਂ ਮੇਰੇ ਮਨ ਫਿਆ ਨਿਧਾਨਾ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇ ਖਲੇ ਖਾਏ ਸੋਏ ਤਖਜਾਨੇ ਲਿਹਾਰ ਲਾਈ ਗੌੜੀ ਘਰੇ ਦੀ ਮਹੱਲਾ ਪੰਜ ਬਾ ਹਮ ਤੁੰਵੰਤ ਪਗਠ ਸਚ ਨਾਹਿ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪਿਉ ਦਾ ਦੇ ਕਾ ਖੋਲ ਡਠਖ ਜਾਣਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇਤ ਖਜਾਨੇ ਲਿਹਾਰ ਲਾਈ ਗੌੜੀ ਘਰੇ ਦੀ ਮਹੱਲਾ ਪੰਜ ਬਾ ਹਮ ਤੁਨ ਬੰਤ ਪਗਠ ਸਚ ਨਾਹੀ ਹਰੇ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕ ਕਛੂ ਨਾ ਮੋਲ ਭਰੇ ਪੰਢਾਰੇ ਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇ ਖਲੇ ਖਾਈ ਸੋਏ ਤਖਜਾਨੇ ਲਿਹਾਰ ਲਾਈ गावड़ी गरे दी महल्ला پنج ਬਾ ਹਮ ਤੁਨਬੰਤ ਪਾ ਗਠ ਸਚ ਨਾਏ ਹਰ ਗੁਣ ਗਵ ਹੈ ਸਹਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨਾ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇਤ ਖਜਾਨੇ ਲਿਹਾਰ ਲਾਈ ਗੌੜੀ ਘਰੇ ਦੀ ਮਹੱਲਾ ਪੰਜ ਬਾਹ ਹਮ ਤਨਵੰਤ ਪਾ ਗਠਰ ਸਚਨੈ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾ ਦੇ ਕਾ ਖੋਲ ਡਠਾਖ ਜਾਨ ਤਾ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਡਾਰ ਅਖੂਟ ਅਤੋਲ ਕਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇਤ ਖਜਾਨੇ ਲਿਹਾਰ ਲਾਈ ਗੌੜੀ ਘਰੇ ਦੀ ਮਹੱਲਾ ਪੰਜ ਬਾ ਹਮ ਤੁਨ ਬੰਤ ਪਾ ਗਠ ਸਚ ਨਾਏ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾ ਦੇ ਕਾ ਖੋਲ ਡਠਾ ਖਜਾਨਾ ਤਾਂ ਮੇਰੇ ਮਨ ਭਿਆ ਨਿਧਾਨਾ ਤਨ ਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੈ ਖੂਟ ਅਤੋਲ ਖਾਵਹਿ ਖਰਚ ਹੈ ਰਲ ਮਿਲ ਪਾਈ ਟੋਟ ਨ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਏ ਤਖਜਾਨੇ ਲਿਹਾਰ ਲਾਈ ਗੌੜੀ ਘਰੇ ਦੀ ਮਹੱਲਾ ਪੰਜ ਬਾ ਹਮ ਤੁਨ ਬੰਤ ਪਾ ਗਠ ਸਚਨੈ ਹਰ ਗੁਣ ਗਾਵਹਿ ਸਹਜ ਸੁਭਾਈ ਰਹਾਉ ਪਿਉ ਦਾ ਦੇ ਕਾ ਖੋਲ ਡਠਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨਾ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਏ ਸੋ ਏਤ ਖਜਾਨੇ ਲਿਹਾਰ ਲਾਈ ਗੌੜੀ ਗਾਰੇ ਦੀ ਮਹੱਲਾ ਪੰਜਵਾ ਹਮ ਤੁਨਵੰਤ ਪਾਗਠ ਸਚਨੈ ਆਰੇ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾ ਦੇ ਕਾ ਖੋਲ ਡਠਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਧਾਰ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸਮ ਅਸਤਿਕ ਲੇਖ ਲਿਖਾਏ ਸੋਏ ਤਖਜਾਨੇ ਲਿਹਾਰ ਲਾਈ ਗੌੜੀ ਗਰੇਦੀ ਮਹੱਲਾ ਪੰਜਵਾ ਹਮ ਤੁਨ ਬੰਤ ਪਗਠ ਸਚ ਨਾਹੀਂ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਖ ਜਾਨਾ ਤਾਂ ਮੇਰੇ ਮਨ ਭਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਏ ਸੋਇਤ ਖਜ਼ਾਨੇ ਲਿਹਾਰ ਲਾਈ ਗੌੜੀ ਗਾਰੇ ਦੀ ਮਹੱਲਾ ਪੰਜਵਾ ਹਮ ਤਨਵੰਤ ਪਾਗਠ ਸਚਨੈ ਹਰ ਗੁਣ ਗਵ ਹੈ ਸਹਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਾ ਖਜ਼ਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕ ਕਛੂ ਨਾ ਮੋਲ ਭਰੇ ਪੰਢਾਰ ਅਖੂਟ ਅਤੋਲ ਕਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇਤ ਖਜਾਨੇ ਲਿਹਾਰ ਲਾਈ ਗੌੜੀ ਗਾਰੇ ਦੀ ਮਹਾਲਾ ਪੰਜਵਾ ਹਮ ਤੁੰਬੰਤ ਪਾਗਠ ਸਚਨੈ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾ ਦੇ ਕਾ ਖੋਲ ਡਠਾ ਖਜਾਨਾ ਤਾਂ ਮੇਰੇ ਮਨ ਫਿਆ ਨਿਧਾਨਾ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਖਾਵਹਿ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਧੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇਤ ਖਜਾਨੇ ਲਿਹਾਰ ਲਾਈ ਗੌੜੀ ਘਾਰੇ ਦੀ ਮਹੱਲਾ ਪੰਜ ਬਾ ਹਮ ਤੁੰਬੰਤ ਪਾਗਠ ਸਚਨੈ ਹਰ ਗੁਣ ਗਾਵਹਿ ਸਹਿਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਾਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨਾ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਧੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇਤ ਖਜ਼ਾਨੇ ਲਿਹਾਰ ਲਾਈ ਗੌੜੀ ਘਾਰੇ ਦੀ ਮਹੱਲਾ ਪੰਜ ਬਾ ਹਮ ਤੁਨਵੰਤ ਪਾਗਠ ਸਚ ਨੈ ਹਰ ਗੁਣ ਗਾਵਹਿ ਸਹਿਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਾ ਖਜਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਖਾਵਹਿ ਖਰਚ ਹੈ ਰਲ ਮਿਲ ਪਾਈ ਟੋਟ ਨ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇਤ ਖਜਾਨੇ ਲਿਹਾਰ ਲਾਈ ਗੌੜੀ ਗਰੇ ਦੀ ਮਹੱਲਾ ਪੰਜ ਬਾਹ ਹਮ ਤੁੰਵੰਤ ਪਾ ਗਠ ਸਚ ਨਾਹੀਂ ਹਰ ਗੁਣ ਗਵ ਹੈ ਸਹਜ ਸੁਭਾਈ ਰਹਾਉ ਪੀਉ ਦਾ ਦੇ ਕਾ ਖੋਲ ਡਠਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇ ਤਖਜਾਨੇ ਲਿਹਾਰ ਲਾਈ ਗੌੜੀ ਘਰੇ ਦੀ ਮਹੱਲਾ ਪੰਜ ਬਾਹ ਹਮ ਤੁਨਵੰਤ ਪਾਗਠ ਸਚਨੈ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਾਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਡਹਾਰੇ ਅਖੂਟ ਅਤੋਲ ਕਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਧੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇ ਤਖਜਾਨੇ ਲਿਹਾਰ ਲਾਈ ਗੌੜੀ ਕਰੇ ਦੀ ਮਹੱਲਾ ਪੰਜ ਬਾ ਹਮ ਤੁੰਬੰਤ ਪਾਗਠ ਸਚ ਨਾਹਿ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਾ ਖਜਾਨਾ ਤਾਂ ਮੇਰੇ ਮਨ ਭਇਆ ਨਿਰਧਨ ਤਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇ ਤ ਖਜਾਨੇ ਲਿਹਾਰ ਲਾਈ ਗੌੜੀ ਘਰੇ ਦੀ ਮਹੱਲਾ ਪੰਜ ਬਾ ਹਮ ਤੁੰਬੰਤ ਪਾ ਗਠ ਸਚ ਨਾਏ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾ ਦੇ ਕਾ ਖੋਲ ਡਠਾਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਏ ਤਖਜਾਨੇ ਲਿਹਾਰ ਲਾਈ ਗੌੜੀ ਘਰੇ ਦੀ ਮਹੱਲਾ ਪੰਜ ਬਾਹ ਹਮ ਤੁੰਬੰਤ ਪਾਗਠ ਸਚਨੈ ਆਰੇ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਖ ਜਾਨਾ ਤਾਂ ਮੇਰੇ ਮਨ ਭਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਏ ਸੋਏ ਤਖਜਾਨੇ ਲਿਹਾਰ ਲਾਈ ਗੌੜੀ ਘਰੇ ਦੀ ਮਹੱਲਾ ਪੰਜ ਬਾਹ ਹਮ ਤੁੰਬੰਤ ਪਗਠ ਸਚ ਨਾਹੀਂ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾ ਦੇ ਕਾ ਖੋਲ ਡਠਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇਤ ਖਜਾਨੇ ਲਿਹਾਰ ਲਾਈ ਗੌੜੀ ਘਰੇ ਦੀ ਮਹੱਲਾ ਪੰਜ ਬਾ ਹਮ ਤੁੰਬੰਤ ਪਾਗਠ ਸਚਨੈ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾ ਦੇ ਕਾ ਖੋਲ ਡਠਾ ਖਜਾਨਾ ਤਾਂ ਮੇਰੇ ਮਨ ਭਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਡਹਾਰੇ ਖੂਟ ਅਤੋਲ ਕਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇਤ ਖਜਾਨੇ ਲਿਹਾਰ ਲਾਈ ਗੌੜੀ ਘਾਰੇ ਦੀ ਮਹਾਲਾ ਪੰਜਵਾ ਹਮ ਤੁਨਵੰਤ ਪਗਠ ਸਚ ਨਾਏ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾ ਦੇ ਕਾ ਖੋਲ ਡਠਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨਾ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਸਮਸਤਿ ਕਲੇਖ ਲਿਖਾਈ ਸੋਇਤ ਖਜਾਨੇ ਲਿਹਾਰ ਲਾਈ ਗੌੜੀ ਗਾਰੇ ਦੀ ਮਹੱਲਾ ਪੰਜਵਾ ਹਮ ਤੁਨ ਬੰਤ ਪਾਗਠ ਸਚਨੈ ਹਰ ਗੁਣ ਗਵ ਹੈ ਸਹਜ ਸੁਭਾਈ ਰਹਾਉ ਪਿਉ ਦਾ ਦੇ ਕਾ ਖੋਲ ਡਠਾ ਖਜਾਨਾ ਤਾਂ ਮੇਰੇ ਮਨ ਫਿਆ ਨਿਧਾਨਾ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਧੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਏ ਸੋਏ ਤ ਖਜਾਨੇ ਲਿਹਾਰ ਲਾਈ ਗੌੜੀ ਘਰੇ ਦੀ ਮਹੱਲਾ ਪੰਜਵਾ ਹਮ ਤੁਨ ਬੰਤ ਪਾਗਠ ਸਚਨੈ ਹਰ ਗੁਣ ਗਾਵਹਿ ਸਹਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਾਖ ਜਾਨਾ ਤਾਂ ਮੇਰੇ ਮਨ ਭਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰ ਅਖੂਟ ਅਤੋਲ ਖਾਵਹਿ ਖਰਚ ਹੈ ਰਲ ਮਿਲ ਪਾਈ ਟੋਟ ਨ ਆਵੇ ਵਦ ਦੋ ਜਾਈ ਕਹੋ ਨਾਨਕ ਜਿਸਮ ਸਤਿ ਕ ਲੇਖ ਲਿਖਾਈ ਸੋਏ ਤਖਜਾਨੇ ਲਿਹਾਰ ਲਾਈ ਗੌੜੀ ਗਰੇ ਦੀ ਮਹਲਾ ਪੰਜਵਾ ਹਮ ਤਨਵੰਤ ਪਗਠ ਸਚ ਨਾਏ ਹਰ ਗੁਣ ਗਾਵ ਹੈ ਸਹਿਜ ਸੁਭਾਈ ਰਹਾਉ ਪੀਉ ਦਾ ਦੇ ਕਾ ਖੋਲ ਡਠਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੂਟ ਨਾ ਆਵੇ ਵਦ ਧੋ ਜਾਈ ਕਹੋ ਨਾਨਕ ਜਿਸ ਸਮਸਤਿ ਕਲੇਖ ਲਿਖਾਏ ਸੋ ਏਤ ਖਜਾਨੇ ਲਿਹਾਰ ਲਾਈ ਗੌੜੀ ਗਾਰੇ ਦੀ ਮਹਲਾ ਪੰਜਵਾ ਹਮ ਤਨਵੰਤ ਪਾਗਠ ਸਚਨੈ ਹਰ ਗੁਣ ਗਾਵ ਹੈ ਸਹਿਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਡਹਾਰੇ ਅਖੂਟ ਅਤੋਲ ਕਾਵ ਹੈ ਖਰਚ ਹੈ ਰਲ ਮਿਲ ਪਾਈ ਟੂਟ ਨਾ ਆਵੇ ਵਦ ਧੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇਤ ਖਜਾਨੇ ਲਿਹਾਰ ਲਾਈ ਗੌੜੀ ਗਾਰੇ ਦੀ ਮਹੱਲਾ ਪੰਜ ਬਾ ਹਮ ਤੁੰਵੰਤ ਪਾਗਠ ਸਚਨੈ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਾ ਖਜਾਨਾ ਤਾਂ ਮੇਰੇ ਮਨ ਫਿਆ ਨਿਧਾਨਾ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇ ਤ ਖਜਾਨੇ ਲਿਹਾਰ ਲਾਈ ਗੌੜੀ ਗਾਰੇ ਦੀ ਮਹੱਲਾ ਪੰਜ ਬਾ ਹਮ ਤੁਨਵੰਤ ਪਾਗਠ ਸਚਨੈ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਯੋ ਦਾ ਦੇ ਕਾ ਖੋਲ ਡਠਾ ਖਜ਼ਾਨਾ ਤਾਂ ਮੇਰੇ ਮਨ ਫਿਆ ਨਿਧਾਨਾ ਰਤਨ ਲਾਲ ਜਾ ਕ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨ ਆਵੇ ਵਦ ਦੋ ਜਾਈ ਕਹੋ ਨਾਨਕ ਜਿਸਮ ਸਤਿਗ ਲੇ ਖਲੇ ਖਿਖਾਏ ਸੋਇਤ ਖਜ਼ਾਨੇ ਲਿਹਾਰ ਲਾਈ ਗੌੜੀ ਘਰੇ ਦੀ ਮਹੱਲਾ ਪੰਜ ਬਾ ਹਮ ਤੁਨਵੰਤ ਪਾਗਠ ਸਚਨੈ ਆਰੇ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾ ਦੇ ਕਾ ਖੋਲ ਡਠਾ ਖਜਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇ ਤਖਜਾਨੇ ਲਿਹਾਰ ਲਾਈ ਗੌੜੀ ਗਰੇਦੀ ਮਹੱਲਾ ਪੰਜਵਾ ਹਮ ਤੁੰਬੰਤ ਪਗਠ ਸਚ ਨਾਹੀਂ ਹਰ ਗੁਣ ਗਾਵ ਹੈ ਸਹਿਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਾ ਖਜਾਨਾ ਤਾਂ ਮੇਰੇ ਮਨ ਫਿਆ ਨਿਰਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਏ ਸੋਏ ਤਖਜਾਨੇ ਲਿਹਾਰ ਲਾਏ ਗੌੜੀ ਗਾਰੇ ਦੀ ਮਹੱਲਾ ਪੰਜਵਾ ਹਮ ਤੁੰਬੰਤ ਪਾਗਠ ਸਚਨੈ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾਦੇ ਕਾ ਖੋਲ ਡਠਾਖ ਜਾਨ ਤਾ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਕਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਇ ਤ ਖਜਾਨੇ ਲਿਹਾਰ ਲਾਈ ਗੌੜੀ ਘਰੇ ਦੀ ਮਹੱਲਾ ਪੰਜ ਬਾ ਹਮ ਤੁਨ ਬੰਤ ਪਗਠ ਸਚ ਨਾਏ ਹਰ ਗੁਣ ਗਾਵ ਹੈ ਸਹਜ ਸੁਭਾਈ ਰਹਾਉ ਪੀਉ ਦਾ ਦੇ ਕਾ ਖੋਲ ਡਠਾ ਖਜਾਨਾ ਤਾਂ ਮੇਰੇ ਮਨ ਭਿਆ ਨਿਧਾਨਾ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਅਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਏ ਤਖ ਜਾਨੇ ਲਿਹਾਰ ਲਾਈ ਗੌੜੀ ਘਾਰੇ ਦੀ ਮਹੱਲਾ ਪੰਜ ਬਾ ਹਮ ਤੁੰਬੰਤ ਪਾਗਠ ਸਚਨੈ ਹਰ ਗੁਣ ਗਾਵ ਹੈ ਸਹਿਜ ਸੁਭਾਈ ਰਹਾਉ ਪਿਉ ਦਾ ਦੇ ਕਾ ਖੋਲ ਡਠਾਖ ਜਾਨਾ ਤਾਂ ਮੇਰੇ ਮਨ ਫਿਆ ਨਿਧਾਨ ਰਤਨ ਲਾਲ ਜਾ ਕਾ ਕਛੂ ਨਾ ਮੋਲ ਭਰੇ ਪੰਢਾਰੇ ਖੂਟ ਅਤੋਲ ਖਾਵ ਹੈ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਈ ਸੋਏ ਤਖ ਜਾਨੇ ਲਿਹਾਰ ਲਾਈ ਗੌੜੀ ਘਰੇ ਦੀ ਮਹੱਲਾ ਪੰਜ ਬਾ ਹਮ ਤੁਨ ਬੰਤ ਪਾ ਗਠ ਸਚ ਨਾਏ ਹਰ ਗੁਣ ਗਾਵਹਿ ਸਹਜ ਸੁਭਾਈ ਰਹਾਉ ਪੀਉ ਦਾ ਦੇ ਕਾ ਖੋਲ ਡਠਖ ਜਾਨਾ ਤਾਂ ਮੇਰੇ ਮਨ ਭਿਆ ਨਿਧਾਨ ਰਤਨ ਲਾਲ ਜਾ ਕ ਕਛੂ ਨਾ ਮੋਲ ਭਰੇ ਪੰਢਾਰੇ ਖੂਟ ਅਤੋਲ ਖਾਵਹਿ ਖਰਚ ਹੈ ਰਲ ਮਿਲ ਪਾਈ ਟੋਟ ਨਾ ਆਵੇ ਵਦ ਦੋ ਜਾਈ ਕਹੋ ਨਾਨਕ ਜਿਸ ਮਸਤਿਕ ਲੇਖ ਲਿਖਾਏ ਸੋਏ ਤ ਖਜਾਨੇ ਲਿਹਾਰ ਲਾਈ ਵਾਹਿਗੁਰੂ ਜੀ ਕਾ ਖਾਲਸਾ